ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਤੁਸੀਂ Shelly Study Room ਤੇ ਇੱਕ ਮਜ਼ੇਦਾਰ ਕਹਾਣੀ ਸੁਣੋਗੇ ਜਿਹੜੀ ਕਿ ਤੁਹਾਨੂੰ ਬਹੁਤ ਕੁਝ ਸਿਖਾਏਗੀ ਔਰ ਇਸ ਦੇ ਟਾਈਟਲ ਨੀਚੇ ਇੰਗਲਿਸ਼ ਵਿੱਚ ਲਿਖੇ ਹੋਣਗੇ। ਤਾਂ ਸ਼ੁਰੂ ਕਰਦੇ ਹਾਂ ਬੱਚਿਓ ਇਸ ਕਹਾਣੀ ਨੂੰ। ਧਿਆਨ ਨਾਲ ਸੁਣਨਾ, ਅਖੀਰ ਤੱਕ ਸੁਣਨਾ ਬੱਚਿਓ, ਬੜਾ ਮਜ਼ਾ ਆਏਗਾ। ਇਹ ਕਹਾਣੀ ਹੈ ਬੱਚਿਓ ਇੱਕ ਗ੍ਰਾਸ ਹੌਪਰ ਤੇ ਕੀੜੀਆਂ ਦੀ। ਇਸ ਕਹਾਣੀ ਵਿੱਚ ਜਿਹੜਾ ਗ੍ਰਾਸ ਹੌਪਰ ਹੈ, ਜਿਹਨੂੰ ਅਸੀਂ ਟਿੱਡਾ ਕਹਿੰਦੇ ਹਾਂ, ਉਹ ਬੜਾ ਹੀ ਆਲਸੀ ਸੀਗਾ। ਕੋਈ ਕੰਮ ਨਹੀਂ ਕਰਕੇ ਰਾਜੀ ਹੁੰਦਾ ਸੀ। ਬਸ ਸਾਰਾ ਦਿਨ ਗਾਣੇ ਗਾਉਂਦਾ, ਮਜ਼ੇ ਕਰਦਾ, ਧੁੱਪ ਵਿੱਚ ਬੈਠਾ ਰਹਿੰਦਾ, ਵਿਹਲਾ ਰਹਿੰਦਾ। ਉਹਨੂੰ ਕੋਈ ਕੰਮ ਕਰਨਾ ਨਹੀਂ ਚੰਗਾ ਲੱਗਦਾ ਸੀਗਾ। ਇੱਕ ਦਿਨ ਉਹ ਏਦਾਂ ਹੀ ਬੈਠਾ ਗਾਣੇ ਗਾ ਰਿਹਾ ਸੀਗਾ ਤੇ ਉਹਨੂੰ ਕੀੜੀਆਂ ਦਿਖੀਆਂ ਕੰਮ ਕਰਦੀਆਂ ਹੋਈਆਂ, ਜਿਹੜੀਆਂ ਕਿ ਬਹੁਤ ਹੀ ਮਿਹਨਤ ਨਾਲ ਭੋਜਨ ਇਕੱਠਾ ਕਰ ਰਹੀਆਂ ਸਨ। ਉਹ ਉਹਨਾਂ ਵੱਲ ਦੇਖ ਕੇ ਉਹਨਾਂ ਦਾ ਮਜ਼ਾਕ ਉਡਾਉਣ ਲੱਗਾ, ਕਹਿੰਦਾ,
ਸਖਤ ਮਿਹਨਤ ਕਰ ਰਹੇ ਹੋ? ਇਹ ਸਰਦੀਆਂ ਲਈ ਭੋਜਨ ਕਿਉਂ ਇਕੱਠਾ ਕਰ ਰਹੇ ਹੋ ਤੁਸੀਂ?
ਤਾਂ ਕੀੜੀਆਂ ਨੇ ਕਿਹਾ
ਕਿ ਸਰਦੀਆਂ ਆਉਣ ਵਾਲੀਆਂ ਹਨ, ਸਾਨੂੰ ਭੋਜਨ ਇਕੱਠਾ ਕਰਨਾ ਹੈ ਤੇ ਮੈਂ ਤੈਨੂੰ ਵੀ ਇਹ ਸਲਾਹ ਦਿੰਨੀ ਆ ਕਿ ਤੂੰ ਵੀ ਸਰਦੀਆਂ ਲਈ ਆਪਣਾ ਭੋਜਨ ਇਕੱਠਾ ਕਰਕੇ ਰੱਖ ਲੈ।
ਪਰ ਉਸ 'ਤੇ ਕੀੜੀਆਂ ਦੀ ਗੱਲ ਦਾ ਕੋਈ ਅਸਰ ਨਾ ਹੋਇਆ ਔਰ ਮਜ਼ੇ ਵਿੱਚ ਵਿਹਲੇ ਬੈਠੇ ਰਹਿੰਦਾ ਤੇ ਗਾਣੇ ਗਾਉਂਦਾ ਰਹਿੰਦਾ, ਮਜ਼ੇ ਕਰਦਾ ਰਹਿੰਦਾ ਗਰਮੀਆਂ ਦੇ ਦਿਨਾਂ ਵਿੱਚ।
ਜੀ ਨੇ ਮੇਰਾ ਦਿਲ ਲੁੱਟਿਆ,
ਓਹੋ, ਜੀ ਨੇ ਮੈਨੂੰ ਮਾਰ ਸੁੱਟਿਆ, ਓਹੋ।
ਫੇਰ ਕੀ ਸੀ ਬੱਚਿਓ, ਅਖੀਰ ਠੰਡ ਆ ਗਈ, ਚਾਰੋਂ ਪਾਸੇ ਬਰਫ਼ ਹੀ ਬਰਫ਼ ਭਰ ਗਈ। ਹੁਣ ਟਿੱਡੇ ਨੂੰ ਪੈ ਗਈਆਂ ਮੁਸੀਬਤਾਂ, ਉਹਨੂੰ ਖਾਣ ਨੂੰ ਕੁਛ ਨਾ ਲੱਭੇ। ਹੁਣ ਸਭ ਕੁਛ ਜਿਹੜਾ ਸੀ ਬਰਫ਼ ਦੇ ਥੱਲੇ ਛਿਪ ਗਿਆ ਸੀ। ਹੁਣ ਉਹ ਖਾਣੇ ਦੀ ਭਾਲ ਵਿੱਚ ਇੱਧਰ ਉੱਧਰ ਘੁੰਮਦਾ, ਪਰ ਉਹਨੂੰ ਕੁਝ ਵੀ ਨਹੀਂ ਮਿਲਦਾ ਕਿਉਂਕਿ ਸਭ ਕੁਝ ਬਰਫ਼ ਨਾਲ ਢੱਕ ਚੁੱਕਾ ਸੀਗਾ। ਹੁਣ ਉਹਨੂੰ ਬਹੁਤ ਫਿਕਰ ਹੋਈ। ਅਖੀਰ ਉਹਨੂੰ ਯਾਦ ਆਇਆ ਉਹ ਸਖਤ ਮਿਹਨਤ ਕਰਨ ਵਾਲੀ ਕੀੜੀਆਂ ਦਾ। ਉਹਨਾਂ ਦੇ ਘਰ ਦੇ ਦਰਵਾਜ਼ੇ ਅੱਗੇ ਅਖੀਰ ਉਹਨੂੰ ਜਾਣਾ ਪਿਆ ਤੇ ਆਵਾਜ਼ ਦਿੰਦਾ ਹੈ,
ਮੈਨੂੰ ਬਹੁਤ ਭੁੱਖ ਲੱਗੀ ਹੈ ਕੀੜਿਓ, ਮੈਨੂੰ ਬਾਹਰ ਖਾਣ ਨੂੰ ਕੁਛ ਨਹੀਂ ਮਿਲਦਾ ਪਿਆ ਹੈ।
ਕੀੜੀਆਂ ਨੂੰ ਉਹਦੇ ਤੇ ਤਰਸ ਆ ਜਾਂਦਾ ਹੈ ਕੀੜੀਆਂ ਜਿਹੜਾ ਸੀ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਦਿੰਦੀਆਂ ਹੈ। ਉਹ ਅੱਗ ਬਾਲ ਕੇ ਬੜੇ ਮਜ਼ੇ ਨਾਲ ਆਪਣਾ ਖਾਣਾ ਖਾ ਰਹੀਆਂ ਹੁੰਦੀਆਂ ਹਨ ਅਤੇ ਉਹ ਟਿੱਡੇ ਨੂੰ ਵੀ, ਗਰਾਸ ਹੋਪਰ ਨੂੰ ਵੀ ਖਾਣ ਨੂੰ ਕੁਝ ਦੇ ਦਿੰਦੀਆਂ ਹਨ ਅਤੇ ਫਿਰ ਉਹ ਦੋਨੋਂ ਜਿਹੜੇ ਹੈਗੇ ਆ ਆਰਾਮ ਨਾਲ ਬੈਠ ਕੇ ਖਾਣਾ ਖਾ ਰਹੇ ਹੈ। ਗਰਾਸ ਹੋਪਰ ਜਿਹੜਾ ਬੜੀ ਖੁਸ਼ੀ ਨਾਲ ਖਾਣਾ ਖਾਂਦਾ ਹੈ ਅਤੇ ਅੱਗੇ ਲਈ ਕੀੜੀਆਂ ਨਾਲ ਵਾਅਦਾ ਕਰਦਾ ਹੈ
ਕਿ ਮੈਂ ਕਦੇ ਵੀ ਨਿਕੰਮਾ ਨਹੀਂ ਬੈਠਾਂਗਾ, ਮੈਂ ਕਦੇ ਵੀ ਵਿਹਲਾ ਨਹੀਂ ਬੈਠਾਂਗਾ। ਮੈਂ ਹਮੇਸ਼ਾ ਸਰਦੀਆਂ ਤੋਂ ਪਹਿਲਾਂ ਹੀ, ਗਰਮੀਆਂ ਵਿੱਚ ਹੀ ਆਪਣਾ ਭੋਜਨ ਇਕੱਠਾ ਕਰ ਲਵਾਂਗਾ।
ਤੇ ਬੱਚਿਓ, ਕਿਵੇਂ ਸੀਗੀ ਕਹਾਣੀ? ਆ ਗਈ ਨਾ ਅਖੀਰ ਗਰਾਸ ਹੋਪਰ ਨੂੰ ਵੀ ਅਕਲ? ਠੋਕਰ ਖਾ ਕੇ ਹੀ ਸਹੀ ਅਕਲ ਤਾਂ ਪਰ ਆ ਗਈ ਨਾ। ਇਸ ਲਈ ਬੱਚਿਓ, ਇਸ ਕਹਾਣੀ ਤੋਂ ਅਸੀਂ ਕੀ ਸਿੱਖਿਆ? ਜ਼ਿੰਮੇਵਾਰ ਬਣੋ, ਆਪਣੇ ਕੰਮ ਨੂੰ ਸਮੇਂ ਤੇ ਕਰੋ, ਤਾਂ ਜੋ ਸਾਨੂੰ ਔਖੇ ਵੇਲੇ ਕਿਸੇ ਵੱਲ ਨਾ ਦੇਖਣਾ ਪਵੇ। ਤੇ ਮੈਨੂੰ ਉਮੀਦ ਹੈ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਸੀਂ ਸਾਰੇ ਵੀ ਜ਼ਿੰਮੇਵਾਰ ਬਣੋਗੇ ਤੇ ਆਪਣੇ ਕੰਮ ਨੂੰ ਸਮੇਂ ਤੇ ਪੂਰਾ ਕਰੋਗੇ। ਤੇ ਮੈਨੂੰ ਕਮੈਂਟ ਵਿੱਚ ਦੱਸਣਾ ਕਿ ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ। Thank you.